ਰਾਮਨਗਰ ਕਲੋਨੀ ਮਜੀਠਾ ਰੋਡ ਵਿਖੇ ਸਾਬਕਾ ਸਰਪੰਚ ਕਮਲ ਕੁਮਾਰ ਬੰਗਾਲੀ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸ਼੍ਰੀ ਦੁਰਗਾ ਪੂਜਾ ਮਹੋਤਸਵ ਦਾ ਆਯੋਜਨ ਕੀਤਾ ਗਿਆ। ਪੂਜਾ ਦੇ ਪਹਿਲੇ ਦਿਨ ਸਰਪੰਚ ਰਾਹੁਲ ਸ਼ਰਮਾ ਅਤੇ ਅਸ਼ੋਕ ਮੁਸਤਫਾਬਾਦ ਨੇ ਉਦਘਾਟਨ ਕੀਤਾ ਅਤੇ ਬੰਗਾਲੀ ਪਰਿਵਾਰ ਨੂੰ ਸ਼੍ਰੀ ਦੁਰਗਾ ਪੂਜਾ ਦੀ ਵਧਾਈ ਦਿੱਤੀ। ਇਸ ਮੌਕੇ ਸਾਬਕਾ ਸਰਪੰਚ ਕਮਲ ਕੁਮਾਰ ਬੰਗਾਲੀ ਨੇ ਆਖਿਆ ਕਿ ਇਹ ਪੂਜਾ ਇਸ ਲਈ ਮਨਾਈ ਜਾਂਦੀ ਹੈ ਕਿਉਂਕਿ ਰਾਵਣ ਦੇ ਵਧ ਤੋਂ ਪਹਿਲਾਂ ਭਗਵਾਨ ਸ਼੍ਰੀ ਰਾਮ ਨੇ ਮਾਂ ਦੁਰਗਾ ਦੀ ਉਪਾਸਨਾ ਕੀਤੀ ਸੀ।
ਜੈ ਦੁਰਗਾ ਮਾਂ ਜੀ ਦੀ। ਅੱਜ ਰਾਮਨਗਰ ਕਲੋਨੀ ਦੇ ਵਿੱਚ 24ਵਾਂ ਜਿਹੜਾ ਸਾਲਾਨਾ, ਜਿਹੜਾ ਬੜੀ ਸ਼ਰਧਾ ਦੇ ਨਾਲ ਮਾਂ ਮਾਈ ਦੁਰਗਾ ਦਾ ਜਿਹੜਾ ਇਹ ਪ੍ਰਕਾਸ਼ ਉਤਸਵ ਮਨਾਇਆ ਜਾਂਦਾ। ਇਹ ਕਮਲ ਬੰਗਾਲੀ ਸਰਪੰਚ ਤੇ ਉਹਦੀ ਸਾਰੀ ਸਮੁੱਚੀ ਟੀਮ ਤੇ ਪਰਿਵਾਰ, ਜਿਹੜੇ ਉਹਦੇ ਟੀਮ ਦੇ ਮੈਂਬਰ ਸਾਹਿਬਾਨ, ਬਹੁਤ ਮਿਹਨਤ ਸਦਕਾ, ਬਹੁਤ ਮਿਹਨਤ ਦੇ ਨਾਲ ਜਿਹੜਾ ਇਹ ਮੰਦਿਰ ਪਹਿਲਾਂ ਬਣਾਇਆ ਜਾਂਦਾ, ਫਿਰ ਮੂਰਤੀ ਬਣਾਈ ਜਾਂਦੀ ਆ। ਬੜੇ ਬਾਹਰ ਤੋਂ ਇਹਨਾਂ ਦੇ ਕਾਰੀਗਰ ਜਿਹੜੇ ਇਹਨਾਂ ਦੇ ਸਮਾਜ ਦੇ ਲੋਕ ਆ, ਉਹ ਹੁੰਦੇ ਆ ਤੇ ਬਣਾ ਕੇ ਜਾਂਦੇ ਆ। ਇਹ ਬੜੀ ਸਾਰੇ ਵਧੀਆ ਮੈਸੇਜ ਚੰਗਾ ਜਾਂਦਾ ਕਿ ਜਿਹੜੇ ਇਹ ਲੋਕ ਭਲਾਈ ਦਾ ਆਪਣਾ ਇੱਥੇ ਪ੍ਰਵਾਸੀ ਆ, ਸਾਡਾ ਇਹ ਭਰਾ ਆ, ਤੇ ਸਰਪੰਚ ਦੀ ਇਲੈਕਸ਼ਨ ਲੜਿਆ, ਜਿੱਤਿਆ, ਤੇ ਸਾਨੂੰ ਬਹੁਤ ਖੁਸ਼ੀ ਆ ਵੀ ਇਹ ਜਿਹੜਾ ਇੱਥੇ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਜਿਹੜਾ ਕਰਦਾ, ਤੇ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਵੀ ਇੱਥੋਂ ਸਿੱਖਿਆ ਲੈਣੀ ਚਾਹੀਦੀ ਆ ਵੀ ਇਹੋ ਜਿਹਾ ਚੰਗਾ ਕੰਮ ਕਰਕੇ ਅਸੀਂ ਸਮਾਜ ਲਈ ਵਧੀਆ ਕੰਮ ਕਰੀਏ। ਆਪਾਂ ਸਾਰੀ ਟੀਮ ਜਿਹੜੀ ਆ ਇਹਨਾਂ ਦੀ, ਇਹਨਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਆ। ਮਹਾਮਾਈ ਇਸ ਪਰਿਵਾਰ ਨੂੰ, ਇਹਨਾਂ ਦੇ ਸਾਥੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਜਿਹੜਾ ਇਹ ਪ੍ਰੋਗਰਾਮ ਸਾਲੋਂ ਸਾਲ ਚੱਲਦਾ ਰਹੇ।
ਦੁਰਗਾ ਮਈਆ ਕੀ ਜੈ। ਸਾਡਾ ਕਮਰੇਡ ਸਾਹਿਬ ਨਾਲ ਸਰਪੰਚ ਰਾਹੁਲ ਸ਼ਰਮਾ ਜੀ, ਕਾਉਂਸਲਰ ਅਸ਼ੋਕ ਜੀ, ਨਾਲ ਸਾਡਾ ਟੀਮ ਦਾ ਪਰਿਵਾਰ ਸਾਰਾ ਹੀ ਇੱਥੇ ਹਾਜ਼ਰ ਹੈ। ਤੇ ਉਹ ਦੇਖੋ, 24ਵਾਂ ਸਾਲਾਨਾ मैं दुर्गा पूजा कर रहा हूँ। बंगाल से आके भी अपना कार्यक्रम जारी रखा, जो हमारा बच्चा का जो कल्चर भूले ना, तो माँ दुर्गा का जो आशीर्वाद है, जो रावण का वध करना था, उस टाइम में राम ने ये पूजा शुरू की थी।
दुर्गा माँ की।
दुर्गा माँ की शुरू की थी। दुर्गा माँ 10 हाथ से उन्होंने अस्त्र धारण किया, फिर रावण का वध हुआ। वहाँ से शुरू ਹੋਇਆ ये दुर्गा पूजा। ये माँ दुर्गा ਦਾ ਕਿਰਪਾ ਹੈ ਨਾ, ਇਹ ਰਾਮਨਗਰ 'ਚ तो है ही है, अमृतसर में मेरे ख्याल तीन पूजा हो रहा, एक गोपाल मंदिर, एक माया गेट है और इधर। सब जगह मैं आप देख रहा हूँ जो माँ दुर्गा का जो आशीर्वाद है, किसी को बुलाना नहीं पड़ता, ऑटोमेटिक लोग आके मत्था टेक के माता दुर्गा का आशीर्वाद लेके जाते हैं। देखो, ਸਾਡਾ ਸਾਹਮਣੇ ਰਾਹੁਲ ਸ਼ਰਮਾ ਜੀ ਸਰਪੰਚ ਹੈ, ਅਸੀਂ ਵੀ ਸਰਪੰਚ ਹੈ, ਇਹ ਕਾਉਂਸਲਰ ਹੈ, ਸਾਰਾ ਸਾਥੀ ਅਸੀਂ ਬੁਲਾਇਆ ਨਹੀਂ, ਇਸ ਤਰ੍ਹਾਂ ਮਾਂ ਦੁਰਗਾ ਦਾ ਇੱਧਰ ਆਇਆ, लेकिन हमारा चीफ गेस्ट भी है ये सारा ही। ये माँ दुर्गा का आशीर्वाद है। लेकिन मैं अभी पब्लिक को यही कहना चाहता हूँ जी, आपको कार्ड का, किसी किसी चीज़ का इंतज़ार नहीं करना चाहिए, माँ दुर्गा का आशीर्वाद लेने जरूर आना चाहिए। 1.5 महीना पहले से मेरा पंडाल सज रहा है। वो कलकत्ता से हर साल आ रहा है, इस साल भी आया। जो मूर्ति बनाने वाला वो भी बंगाली है, बंगाल से आता है। जो मेरा पूजा करने का पंडित जी है, वो भी बंगाल से आया। देखो, आज तो 28 तारीख है, 2 तारीख तक अब ਸਾਡਾ पूजा चलना, 3 तारीख माँ दुर्गा का विसर्जन करने जाएंगे हम ब्यास, उसका बाद हमारा कार्यक्रम समाप्त करेंगे। बाकी से इतना दिन हमारा 4 बजे से लेकर 12-1 बजे तक चलते रहेगा। और पब्लिक आपको पता ही है, हर साल आप लोग आता है, मीडिया का पता ही है, मेरे को बोलने का कोई लोड़ नहीं है। इतना भीड़ होता है जी, मेरे को पैर रखने का जगह नहीं होता, लेकिन मैं कंट्रोल कर पाया कि नहीं, प्रशासन का आगे ਬੇਨਤੀ ਕੀਤਾ ਸੀ, ਸਿਕਿਉਰਿਟੀ ਦਾ ਬਹੁਤ ਜ਼ਰੂਰੀ चाहिए ਇੱਥੇ। ਅੱਗੇ ਵੀ ਹੰਗਾਮਾ ਹੋਇਆ, ਬਹੁਤ ਕੁਛ ਹੋਇਆ, ਧਮਕੀ ਵੀ ਬਹੁਤ ਆਇਆ, लेकिन प्रशासन ने मुलाजिम भेजा, ਉਹਨਾਂ ਦਾ कार्रवाई कर रहा है, सब कुछ देख रहा है। बाकी मैं चाहता ਵਧੀਆ ਕਰਕੇ ਕੰਮ, ਮਾਂ ਦੁਰਗਾ ਦਾ ਕੰਮ ਸਮਾਪਤ ਹੋ ਜਾਏ।